ਆਏ ਹੋ, ਸ਼ੁਰੂਆਤ ਹੋਈ ਹੈ ਔਰ ਅੱਜ ਬੜੀ ਰੌਣਕ ਲੱਗੀ ਹੋਈ ਹੈ ਜੀ, ਕੀ ਕਹਿਣਾ ਚਾਹੋਗੇ?
ਅੱਜ ਇੱਥੇ ਅਨੰਦਪੁਰ ਕੁਟੀਆ ਦੀ ਸ਼ੁਰੂਆਤ ਹੋਈ ਹੈ, ਤਾਂ ਮੈਂ ਸਾਰੇ ਰਾਜਪੁਰਾ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਇੱਥੇ ਸਾਡੇ ਮਹਿਤਾ ਜੀ ਨੇ ਸਭ ਤੋਂ ਪਹਿਲਾਂ ਅ, ਸਾਡੇ ਕੋਲੇ ਆਏ ਔਰ ਆਪਾਂ ਇਹ ਇਹ ਕਿਹਾ ਕਿ ਆਪਾਂ ਇੱਥੇ ਸ਼ੁਰੂਆਤ ਕਰਨੀ ਹੈ। ਇੱਕ ਗੁਰੂ ਮਹਾਰਾਜ ਦਾ ਦਰਬਾਰ ਦੀ ਸ਼ੁਰੂਆਤ ਹੋ ਰਹੀ ਹੈ। ਚਾਵਲਾ ਜੀ, ਬਾਈ ਜੀ ਸ- ਅਤੇ ਸਾਰੇ ਮੇਰੀਆਂ ਭੈਣਾਂ ਭਰਾ, ਇਹਨਾਂ ਦੇ ਸਭ ਦੇ ਸਹਿਯੋਗ ਨਾਲ ਅੱਜ ਅਨੰਦਪੁਰ ਕੁਟੀਆ ਦੀ ਸ਼ੁਰੂਆਤ ਹੋਈ ਹੈ। ਤਾਂ ਮੈਂ ਇਹੀ ਕਹੂੰਗੀ ਕਿ ਇੱਕ ਪਰਮਾਤਮਾ ਨਾਲ ਮਿਲਾਨ ਦਾ ਸਾਨੂੰ ਇੱਕ ਨਵਾਂ ਦਰਬਾਰ ਖੁ- ਹੋਰ ਸਟਾਰਟ ਹੋ ਗਿਆ ਕਿ ਜਿੱਥੇ ਅਸੀਂ ਆ ਕੇ ਬਾਈ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਅੱਛੇ ਇੱਕ ਨੇਕ ਕੰਮਾਂ ਵੱਲ ਚੱਲ ਸਕੀਏ ਔਰ ਪਰਮਾਤਮਾ ਦਾ ਜਿਹੜਾ ਪਰਮਾਤਮਾ ਨਾਲ ਮੇਲ ਹੈ, ਉਸ ਉਸ ਵੱਲ ਅਸੀਂ ਵੱਧ ਸਕੀਏ।
ਮੈਡਮ, ਰਾਜਪੁਰਾ ਦੇ ਲਈ ਅੱਜ ਖੁਸ਼ੀ ਦੀ ਗੱਲ ਹੈ, ਇੱਕ ਹੋਰ ਕੁਟੀਆ ਜੋ ਹੈ ਇੱਥੇ ਸਥਾਪਿਤ ਹੋ ਰਹੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਜੋ ਆਸ-ਪਾਸ ਦੇ ਲੋਕ ਹੈ ਜਿਹੜੇ ਨੇੜੇ ਤੇੜੇ ਰਹਿੰਦੇ ਆ?
ਦੇਖੋ, ਕਿਸੇ ਵੀ ਏਰੀਏ 'ਚ ਮੰਦਿਰ ਹੈ, ਚਾਹੇ ਕੋਈ ਮਤਲਬ ਕੋਈ ਵੀ ਪ੍ਰਭੂ ਦਾ ਦਰਬਾਰ ਹੈ ਦਰਬਾਰ ਹੈ ਜਾਂ ਕੁਟੀਆ ਹੈ, ਤਾਂ ਮੈਂ ਇਹ ਕਹਿੰਦੀ ਹਾਂ ਵੀ ਜਦੋਂ ਇੱਥੇ ਕੁਟੀਆ ਦੀ ਸਟਾਰਟ ਹੋਈ ਹੈ, ਇੱਥੇ ਪ- ਪ੍ਰਭੂ ਦੇ ਭਜਨ ਸਾਰਾ ਦਿਨ ਚੱਲਿਆ ਕਰਨਗੇ, ਨਾਮ ਸਿਮਰਨ ਹੋਇਆ ਕਰੂਗਾ, ਇਹ ਏਰੀਏ ਦੇ ਤਾਂ ਭਾਗ ਹੀ ਖੁੱਲ੍ਹ ਗਏ ਹੈ ਔਰ ਬਹੁਤ ਅੱਛੀ ਵਾਈਬ੍ਰੇਸ਼ਨ ਇੱਥੇ ਇਸ ਏਰੀਏ ਵਿੱਚ ਹੋਊਗੀ ਔਰ ਸਾਡਾ ਰਾਜਪੁਰਾ ਹੋਰ ਤਰੱਕੀਆਂ 'ਤੇ ਜਾਊਗਾ।
ਮੈਡਮ, ਹੁਣ ਪਹਿਲੇ ਨਾਲੋਂ ਹੈਲਥ ਕਿਵੇਂ ਹੈ ਤੁਹਾਡੀ?
ਮੇਰੀ ਹੈਲਥ ਠੀਕ ਹੈ। ਮੈਂ ਸਾਰੇ ਆਪਣੇ ਰਾਜਪੁਰਾ ਵਾਸੀਆਂ ਦਾ ਵੀ ਧੰਨਵਾਦ ਕਰੂੰਗੀ ਕਿ ਪਰਮਾਤਮਾ ਦਾ ਆਸ਼ੀਰਵਾਦ ਮਿਲਿਆ ਔਰ ਰਾਜਪੁਰਾ ਦੇ ਮੇਰੇ ਸਾਰੇ ਵਾਸੀਆਂ ਨੇ ਪਰਮਾਤਮਾ ਅੱਗੇ ਦੁਆ ਕੀਤੀ ਕਿ ਮੈਂ ਜਲਦੀ ਠੀਕ ਹੋ ਜਾਂ, ਤੇ ਮੈਂ ਜਲਦੀ ਠੀਕ ਹੋ ਕੇ ਅੱਜ ਤੁਹਾਡੇ ਵਿੱਚ ਆ, ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ, ਤੇ ਉਵੇਂ ਹੀ ਜਿਵੇਂ ਪਹਿਲਾਂ ਦਿਨ ਰਾਤ ਕੰਮ ਕਰਦੀ ਸੀ, ਹੁਣ ਦਿਨ ਰਾਤ ਕੰਮ ਕਰਦੀ ਰਹੂੰਗੀ।
ਮੈਡਮ, ਇੱਕ ਥੋੜ੍ਹਾ ਜਿਹਾ ਪਰਸਨਲ ਸਵਾਲ ਹੈ ਕਿ ਬੌਲਪੁਰੀ ਕਮਿਊਨਿਟੀ ਨੇ, ਹੋਰ ਕਮਿਊਨਿਟੀ ਨੇ ਤੁਹਾਨੂੰ ਪੂਰੇ ਰਾਜਪੁਰੇ ਐਮ ਐਲ ਏ ਬਣਾਇਆ, ਇੰਨਾ ਪਿਆਰ ਦੇ ਕੇ ਬਣਾਇਆ, ਤੁਸੀਂ ਰਾਜਪੁਰਾ 'ਚ ਆਏ ਸੀਗੇ ਤੇ ਹੁਣ ਮੈਂ ਸੁਣਿਆ ਕਿ ਨੂੰਹ ਵੀ ਤੁਹਾਡੀ ਜਿਹੜੀ ਆ ਰਹੀ ਹੈ ਉਹ ਬੌਲਪੁਰ ਬਰਾਦਰੀ ਤੋਂ ਆ ਰਹੀ ਹੈ, ਕੀ ਕਹਿਣਾ ਚਾਹੋਗੇ? ਕਿਤੇ ਕੋਈ ਪੋਲੀਟੀਕਲ ਸਟੰਟ ਹੈ ਜਾਂ ਵਾਕਈ ਤੁਸੀਂ ਚਾਹੁੰਦੇ ਸੀ ਕਿ ਬੌਲਪੁਰੀ ਜਿਹੜੀ ਹੈ ਬਰਾਦਰੀ ਦੀ ਜਿਹੜੀ ਹੈ ਬਹੂ ਤੁਹਾਡੇ ਘਰ ਆਉਣੀ ਚਾਹੀਦੀ ਹੈ?
ਦੇਖੋ, ਕਦੇ ਵੀ ਪਰਿਵਾਰ 'ਚ ਨਾ ਪੋਲੀਟੀਕਲ ਸਟੰਟ ਨਹੀਂ ਹੋਣਾ ਚਾਹੀਦਾ।
ਜੀ।
ਮੈਂ ਜਿੱਦਣ ਆਈ ਸੀ ਇੱਥੇ ਰਾਜਪੁਰਾ 'ਚ, ਤਾਂ ਮੈਂ ਇੱਕ ਚੀਜ਼ ਦੇਖੀ ਸੀ, ਜਿਹੜਾ ਆਪਣਾ ਬੌਲਪੁਰੀ ਸਮਾਜ ਹੈ, ਇਸ 'ਚ ਇੱਕ ਇਹ ਮਤਲਬ ਨੇਕ, ਸ਼ਰੀਫ ਔਰ ਪਿਆਰ ਵੰਡਣ ਵਾਲੇ ਹੈ, ਕੋਈ ਲੜਾਈ ਝਗੜੇ ਨਹੀਂ, ਕੋਈ ਹੋਰ ਨਹੀਂ। ਤੇ ਮੈਨੂੰ ਸਾਰੇ ਹੱਸਦੇ ਹੁੰਦੇ ਕਿ ਮੈਡਮ, ਤੁਸੀਂ ਰਾਜਪੁਰੇ ਆ ਗਏ, ਤੁਸੀਂ ਸਾਡੀ ਬੌਲਪੁਰੀ ਭਾਸ਼ਾ ਸਿੱਖੋ। ਤਾਂ ਮੈਨੂੰ ਭਾਸ਼ਾ ਤਾਂ ਹਾਲੇ ਪੂਰੀ ਨਹੀਂ ਆਉਣ ਲੱਗੀ, ਲੈਂਗੁਏਜ ਤੇ, ਪਰ ਮੈਂ ਖਾਣੇ ਬੋਲਪੁਰੀ ਕਈ ਬਣਾਉਣ ਲੱਗੀ। ਤਾਂ ਉਹੀ ਮੈਂ ਕਹਿੰਦੀ ਹਾਂ, ਹੁਣ ਮੇਰੀ ਨੂੰਹ ਵੀ ਬੋਲਪੁਰੀ ਆ ਜੂਗੀ ਤਾਂ ਜੋ ਮੇਰੇ 'ਚ ਕਮੀ ਸੀਗੀ ਉਹ ਪੂਰੀ ਕਰ ਦੂ। ਅਸੀਂ ਬੋਲਪੁਰੀ ਸਮਾਜ ਮੇਰਾ ਇੱਕ ਬਹੁਤ ਅੱਛਾ ਪਿਆਰਾ ਪਰਿਵਾਰ ਹੈ, ਤਾਂ ਇਹੀ ਕਹੂੰਗੀ ਕਿ ਇਹ ਇੱਕ ਪਰਿਵਾਰ ਦੀਆਂ ਖੁਸ਼ੀਆਂ ਹੈ। ਤੇ ਜਿਹੜੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਸ਼ਾਇਦ ਹਾਲੇ ਬੋਲਪੁਰੀ ਨਹੀਂ ਹੋਏ, ਤਾਂ ਮੈਂ ਇਹ ਕਹਿੰਦੀ ਹਾਂ ਰਿਸ਼ਤਾ ਜੋੜ ਕੇ ਅਸੀਂ ਵੀ ਬੋਲਪੁਰੀ ਹੋ ਗਏ।
ਸਾਡੀ ਬਰਾਦਰੀ ਦੇ ਵਿੱਚ ਕਈ ਤਿਉਹਾਰ ਮਨਾਏ ਜਾਂਦੇ ਆ ਤੇ ਕਈ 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 ਤਿਉਹਾਰ ਮਨਾਏ ਜਾਂਦੇ ਆ। ਜਿਹੜੇ ਰਾਜਪੁਰ ਦੇ ਲੋਕ ਕਹਿੰਦੇ ਕਿ ਮੈਡਮ ਨੂੰ ਸਿਰਫ ਇੱਕੋ ਹੀ ਸਾਡਾ ਤਿਉਹਾਰ ਪਤਾ ਸੀ, ਚੂਰੀ, ਠੀਕ ਹੈ ਜੀ, ਵੀ ਸ਼ਾਇਦ ਹੁਣ ਨੂੰਹ ਰਾਣੀ ਆ ਕੇ ਤੁਹਾਨੂੰ ਸਾਰੇ ਤਿਉਹਾਰਾਂ ਬਾਰੇ ਪੂਰੀ ਜਾਣਕਾਰੀ ਦੇਗੀ ਤੇ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਮੈਡਮ ਪੂਰੇ ਤਿਉਹਾਰ ਜਿਹੜੇ ਹੈ ਬੌਲਪੁਰੀ ਢੰਗ ਨਾਲ ਮਨਾਇਆ ਕਰਨਗੇ।
ਬਿਲਕੁਲ ਜੀ। ਦੇਖੋ, ਭੋਲੇ ਬਾਬਾ ਦੀ ਕਿਰਪਾ ਨਾਲ ਮੈਨੂੰ ਸੱਤ ਸਾਲ ਹੋ ਗਏ ਚੂਰੀ ਕਰਦੇ। ਜਦੋਂ ਵੀ ਮੈਂ ਚੂਰੀ ਦਾ ਕਿਸੇ ਨੂੰ ਮੈਸੇਜ ਦਿੰਦੀ ਸੀ, ਮੈਨੂੰ ਸਾਰੇ ਪੁੱਛਦੇ ਸੀ, ਤੁਸੀਂ ਬੌਲਪੁਰੀ ਹੋ? ਮੈਂ ਕਹਿੰਦੀ ਸੀ, ਇਹ ਨਹੀਂ ਵੀ ਚੂਰੀ ਬੌਲਪੁਰੀ ਸਮਾਜ ਹੀ ਕਰ ਸਕਦਾ, ਆਪਾਂ ਸਾਰੇ ਪ੍ਰਭੂ ਦਾ ਪ੍ਰਸ਼ਾਦ ਹੈ। ਹਾਂ, ਮੈਂ ਸਿੱਖਿਆ ਇੱਥੇ ਆ ਕੇ ਹੈ, ਬੌਲਪੁਰੀ ਸਮਾਜ ਤੋਂ ਸਿੱਖਿਆ, ਤੇ ਹੋਰ ਵੀ ਜਿਹੜੇ ਤਿਉਹਾਰ ਹੈ ਉਹ ਵੀ ਮੈਂ ਜ਼ਰੂਰ ਸਾਰੇ ਕਰਾਂਗੇ। ਕੋਈ ਵੀ ਬਰਾਦਰੀ ਹੈ, ਸਾਰਿਆਂ ਦੇ ਤਿਉਹਾਰ ਸਾਡੇ ਸਭ ਦੇ ਸਾਂਝੇ ਹੈ ਔਰ ਜਿਹੜੀ ਕੋਈ ਚੀਜ਼ਾਂ ਨਹੀਂ ਪਤਾ ਸੀ ਉਹ ਹੋਰ ਸਿੱਖ ਜੂੰਗੀ।
ठीक है ना, चाहेंगे आज इतना बड़ा
प्रभु की पुनीत आत्माओं, ये सुंदर आश्रम जो बना है श्री अनंतपुर ट्रस्ट, इसमें सभी गुरमुख, क्योंकि सत्संगी जो प्रेमी हैं वो तो अपने रहने के लिए मकान बनाते हैं, लेकिन संत महापुरुष प्रेमियों के लिए बनाते हैं, सत्संगियों के लिए बनाते हैं, जो इसमें आकर के सत्संग का पूरा पूरा लाभ उठाएं और अपने परलोक के लिए साथ जाने वाली चीज़ क्या है? साथ न चाले बिन भजन, ਵਿਖਿਆ ਸਗਲੀ ਛਾਰ, ਹਰੀ ਹਰੀ ਨਾਮ ਕਮਾਵਣਾ ਨਾਨਕ ਇਹ ਧਨਸਾਰ। श्री गुरु नानक देव देव महाराज जी व हर महापुरुष की एक ही आवाज़ है कि नाम का धन साथ जाने वाला है। इसलिए संत महापुरुष प्रेमियों के लिए आश्रम बनाते हैं, जिसमें आकर के परलोक के लिए धन जोड़े, नाम की कमाई करके अपने जीवन को सफल बनाएं। बोलो जयकारा, बोल मेरे श्री गुरु।
जी, क्या कहना चाहते हो आज ये जो कुटिया का जो उद्घाटन किया गया है?
जय सच्चिदानंद जी। आज बड़ी खुशी का टाइम है कि हमारे जो तेजवान जी हैं, उन्होंने पच्चीस साल पहले इस प्लॉट को डोनेट किया था। तो सबसे पहले उस परमात्मा से दुआ करते हैं कि वो जहाँ भी हैं खुश रहें। और आज बड़ी बाई जी, चावला साहब, डेरा साहब और पूरी संगत ने जिस प्रकार से बड़ी शिद्दत के साथ एक साल से इस कुटिया का निर्माण चल रहा था, कुछ टाइम पहले मेरे पास डेरा साहब, चावला साहब आए और उन्होंने बताया कि ये जो कुटिया बन रही है और इसमें आप लोग आएँ, और हम आए और हमने इनसे विनती की कि जो भी हमारी सेवा लग सके। मैडम नीना मित्तल जी की तरफ से आदेश मिला कि इतना बढ़िया प्रोग्राम हो रहा है, इतनी बड़ी चीज़ बन रही है, तो उसमें कुछ न कुछ अंशदान हमारा होना चाहिए। तो मैडम जी की तरफ से और पूरी संगत की तरफ से मैडम नीना मित्तल जी को बहुत बहुत धन्यवाद। और सबसे पहले डेरा साहब को, चावला साहब को, बाई जी को धन्यवाद कि हमारी सेवा स्वीकार की गई। तो बस एक ही परमात्मा से दुआ है कि ये जो खुशी का माहौल है, ऐसे माहौल हमेशा समय समय पर आते रहें और हम लोग आपस में एक दूसरे के साथ विचरते रहें। जय सच्चिदानंद।